ਰੈਪ ਦੀ ਦੁਨੀਆ ਦੇ ਕਿੰਗ ਹਨੀ ਸਿੰਘ ਦਾ ਨਾਂ ਹਰ ਕਿਸੇ ਦੀ ਜ਼ੁਬਾਨ ਤੇ ਹੈ। ਹਾਲ ਹੀ ਦੇ ਵਿੱਚ ਹਨੀ ਸਿੰਘ ਨੇ ਆਪਣੀ ਐਲਬਮ ਗਲੋਰੀ ਦੇ ਨਾਲ ਵਾਪਸੀ ਕੀਤੀ ਹੈ ਤੇ ਤੁਹਾਨੂੰ ਦੱਸ ਦਈਏ ਕਿ ਇਸ ਸੰਬੰਧ ਦੇ ਵਿੱਚ ਦ ਲੱਲਨਟੌਪ ਦੇ ਨਾਲ ਉਹਨਾਂ ਨੇ ਇੰਟਰਵਿਊ ਕੀਤੀ। ਇਸ ਇੰਟਰਵਿਊ ਦੇ ਵਿੱਚ ਉਹਨਾਂ ਨੇ ਆਪਣੀ ਜ਼ਿੰਦਗੀ ਨਾਲ ਜੁੜੀਆਂ ਕੁਝ ਅਣਸੁਣੀਆਂ ਗੱਲਾਂ ਸਾਂਝੀਆਂ ਕੀਤੀਆਂ ਤੇ ਜਦੋਂ ਉਹਨਾਂ ਤੋਂ ਇੱਕ ਸਵਾਲ ਪੁੱਛਿਆ ਗਿਆ ਕਿ ਉਹ ਫਿਊਚਰ ਦੇ ਵਿੱਚ ਕਦੇ ਬਾਦਸ਼ਾਹ, ਰਫਤਾਰ ਅਤੇ ਮਾਫੀਆ ਮੁੰਡੀਰ ਦੇ ਨਾਲ ਕੰਮ ਕਰਨਗੇ, ਤਾਂ ਇਸ ਤੇ ਹਨੀ ਸਿੰਘ ਨੇ ਕਿਹਾ ਕਿ ਮੈਂ ਰਫਤਾਰ ਨਾਲ ਕੰਮ ਕਰਨ ਬਾਰੇ ਸੋਚ ਸਕਦਾ ਹਾਂ, ਪਰ ਮੈਂ ਜ਼ਿੰਦਗੀ ਦੇ ਵਿੱਚ ਕਦੇ ਵੀ ਬਾਦਸ਼ਾਹ ਦੇ ਨਾਲ ਕੰਮ ਨਹੀਂ ਕਰਾਂਗਾ। ਹਾਲਾਂਕਿ ਰਫਤਾਰ ਨੇ ਬਾਦਸ਼ਾਹ ਦੇ ਨਾਲੋਂ ਜ਼ਿਆਦਾ ਡਿਸ ਟਰੈਕ ਮੇਰੇ ਖਿਲਾਫ ਰਿਲੀਜ਼ ਕੀਤੇ ਹਨ। ਜਦੋਂ ਹਨੀ ਸਿੰਘ ਤੋਂ ਇਹ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਬਾਦਸ਼ਾਹ ਕਦੇ ਵੀ ਮਾਫੀਆ ਮੁੰਡੀਰ ਦਾ ਹਿੱਸਾ ਨਹੀਂ ਰਿਹਾ। ਹਨੀ ਨੇ ਕਿਹਾ ਕਿ ਪਰ ਮੈਂ ਰਫਤਾਰ ਦੀ ਇੱਜ਼ਤ ਕਰਦਾ, ਉਹ ਸਟਰੀਟ ਟੈਲੈਂਟ ਹੈ ਤੇ ਮੈਂ ਉਸ ਨੂੰ ਨਹੀਂ ਚੁੱਕਿਆ। ਹਨੀ ਸਿੰਘ ਨੇ ਕਿਹਾ ਕਿ ਰਫਤਾਰ ਦਿਲ ਦਾ ਬੁਰਾ ਨਹੀਂ ਹੈ, ਉਸਨੇ ਕਿਸੇ ਦੇ ਕਹਿਣ ਤੇ ਮੇਰੇ ਖਿਲਾਫ ਡਿਸ ਟਰੈਕ ਰਿਲੀਜ਼ ਕੀਤਾ ਸੀ। ਇਹ ਘਟਨਾ ਦਾ ਜ਼ਿਕਰ ਕਰਦੇ ਹੋਏ ਹਨੀ ਸਿੰਘ ਨੇ ਕਿਹਾ ਕਿ ਮੈਂ ਇੱਕ ਵਾਰ ਫਲਾਈਟ 'ਚ ਸਵਾਰ ਹੋਇਆ ਸੀ, ਪਿੱਛੇ ਤੋਂ ਪਾਜੀ ਦੀ ਆਵਾਜ਼ ਆਈ ਤੇ ਮੈਂ ਸੋਚਿਆ ਕਿ ਕੋਈ ਫੈਨ ਹੋਣਾ, ਇਹ ਰਫਤਾਰ ਸੀ। ਆਪਣੀ ਪਤਨੀ ਦੇ ਨਾਲ ਉਸਨੇ ਮੇਰੇ ਤੋਂ ਮੁਆਫੀ ਮੰਗੀ ਅਤੇ ਕਿਹਾ ਕਿ ਪਾਜੀ, ਮੈਂ ਦੁਬਾਰਾ ਕੋਈ ਗਲਤੀ ਨਹੀਂ ਕਰਾਂਗਾ। ਮੈਂ ਕਿਹਾ ਕਿ ਕੋਈ ਗੱਲ ਨਹੀਂ, ਇੰਜੋਏ ਕਰੋ। 6 ਮਹੀਨਿਆਂ ਦੇ ਬਾਅਦ ਉਸਨੇ ਮੇਰੇ ਖਿਲਾਫ ਇੱਕ ਡਿਸ ਟਰੈਕ ਰਿਲੀਜ਼ ਕੀਤਾ ਸੀ। ਮੈਂ ਉਸ ਵਿਅਕਤੀ ਬਾਰੇ ਕੀ ਕਹਾਂ ਜੋ ਆਪਣੇ ਬਿਆਨਾਂ ਦਾ ਵੀ ਪੱਕਾ ਨਹੀਂ। ਰੈਪ ਦੀ ਦੁਨੀਆ ਦੇ ਕਿੰਗ ਹਨੀ ਸਿੰਘ ਦਾ ਨਾਂ ਹਰ ਕਿਸੇ ਦੀ ਜ਼ੁਬਾਨ ਤੇ ਹੈ। ਹਾਲ ਹੀ ਦੇ ਵਿੱਚ ਹਨੀ ਸਿੰਘ ਨੇ ਆਪਣੀ ਐਲਬਮ ਗਲੋਰੀ ਦੇ ਨਾਲ ਵਾਪਸੀ ਕੀਤੀ ਹੈ ਤੇ ਤੁਹਾਨੂੰ ਦੱਸ ਦਈਏ ਕਿ ਇਸ ਸੰਬੰਧ ਦੇ ਵਿੱਚ ਦ ਲੱਲਨਟੌਪ ਦੇ ਨਾਲ ਉਹਨਾਂ ਨੇ ਇੰਟਰਵਿਊ ਕੀਤੀ। ਇਸ ਇੰਟਰਵਿਊ ਦੇ ਵਿੱਚ ਉਹਨਾਂ ਨੇ ਆਪਣੀ ਜ਼ਿੰਦਗੀ ਨਾਲ ਜੁੜੀਆਂ ਕੁਝ ਅਣਸੁਣੀਆਂ ਗੱਲਾਂ ਸਾਂਝੀਆਂ ਕੀਤੀਆਂ ਤੇ ਜਦੋਂ ਉਹਨਾਂ ਤੋਂ ਇੱਕ ਸਵਾਲ ਪੁੱਛਿਆ ਗਿਆ ਕਿ ਉਹ ਫਿਊਚਰ ਦੇ ਵਿੱਚ ਕਦੇ ਬਾਦਸ਼ਾਹ, ਰਫਤਾਰ ਅਤੇ ਮਾਫੀਆ ਮੁੰਡੀਰ ਦੇ ਨਾਲ ਕੰਮ ਕਰਨਗੇ, ਤਾਂ ਇਸ ਤੇ ਹਨੀ ਸਿੰਘ ਨੇ ਕਿਹਾ ਕਿ ਮੈਂ ਰਫਤਾਰ ਨਾਲ ਕੰਮ ਕਰਨ ਬਾਰੇ ਸੋਚ ਸਕਦਾ ਹਾਂ, ਪਰ ਮੈਂ ਜ਼ਿੰਦਗੀ ਦੇ ਵਿੱਚ ਕਦੇ ਵੀ ਬਾਦਸ਼ਾਹ ਦੇ ਨਾਲ ਕੰਮ ਨਹੀਂ ਕਰਾਂਗਾ। ਹਾਲਾਂਕਿ ਰਫਤਾਰ ਨੇ ਬਾਦਸ਼ਾਹ ਦੇ ਨਾਲੋਂ ਜ਼ਿਆਦਾ ਡਿਸ ਟਰੈਕ ਮੇਰੇ ਖਿਲਾਫ ਰਿਲੀਜ਼ ਕੀਤੇ ਹਨ। ਜਦੋਂ ਹਨੀ ਸਿੰਘ ਤੋਂ ਇਹ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਬਾਦਸ਼ਾਹ ਕਦੇ ਵੀ ਮਾਫੀਆ ਮੁੰਡੀਰ ਦਾ ਹਿੱਸਾ ਨਹੀਂ ਰਿਹਾ। ਹਨੀ ਨੇ ਕਿਹਾ ਕਿ ਪਰ ਮੈਂ ਰਫਤਾਰ ਦੀ ਇੱਜ਼ਤ ਕਰਦਾ, ਉਹ ਸਟਰੀਟ ਟੈਲੈਂਟ ਹੈ ਤੇ ਮੈਂ ਉਸ ਨੂੰ ਨਹੀਂ ਚੁੱਕਿਆ। ਹਨੀ ਸਿੰਘ ਨੇ ਕਿਹਾ ਕਿ ਰਫਤਾਰ ਦਿਲ ਦਾ ਬੁਰਾ ਨਹੀਂ ਹੈ, ਉਸਨੇ ਕਿਸੇ ਦੇ ਕਹਿਣ ਤੇ ਮੇਰੇ ਖਿਲਾਫ ਡਿਸ ਟਰੈਕ ਰਿਲੀਜ਼ ਕੀਤਾ ਸੀ। ਇਹ ਘਟਨਾ ਦਾ ਜ਼ਿਕਰ ਕਰਦੇ ਹੋਏ ਹਨੀ ਸਿੰਘ ਨੇ ਕਿਹਾ ਕਿ ਮੈਂ ਇੱਕ ਵਾਰ ਫਲਾਈਟ 'ਚ ਸਵਾਰ ਹੋਇਆ ਸੀ, ਪਿੱਛੇ ਤੋਂ ਪਾਜੀ ਦੀ ਆਵਾਜ਼ ਆਈ ਤੇ ਮੈਂ ਸੋਚਿਆ ਕਿ ਕੋਈ ਫੈਨ ਹੋਣਾ, ਇਹ ਰਫਤਾਰ ਸੀ। ਆਪਣੀ ਪਤਨੀ ਦੇ ਨਾਲ ਉਸਨੇ ਮੇਰੇ ਤੋਂ ਮੁਆਫੀ ਮੰਗੀ ਅਤੇ ਕਿਹਾ ਕਿ ਪਾਜੀ, ਮੈਂ ਦੁਬਾਰਾ ਕੋਈ ਗਲਤੀ ਨਹੀਂ ਕਰਾਂਗਾ। ਮੈਂ ਕਿਹਾ ਕਿ ਕੋਈ ਗੱਲ ਨਹੀਂ, ਇੰਜੋਏ ਕਰੋ। 6 ਮਹੀਨਿਆਂ ਦੇ ਬਾਅਦ ਉਸਨੇ ਮੇਰੇ ਖਿਲਾਫ ਇੱਕ ਡਿਸ ਟਰੈਕ ਰਿਲੀਜ਼ ਕੀਤਾ ਸੀ। ਮੈਂ ਉਸ ਵਿਅਕਤੀ ਬਾਰੇ ਕੀ ਕਹਾਂ ਜੋ ਆਪਣੇ ਬਿਆਨਾਂ ਦਾ ਵੀ ਪੱਕਾ ਨਹੀਂ ਹੈ। ਰੈਪ ਦੀ ਦੁਨੀਆ ਦੇ ਕਿੰਗ ਹਨੀ ਸਿੰਘ ਦਾ ਨਾਂ ਹਰ ਕਿਸੇ ਦੀ ਜ਼ੁਬਾਨ ਤੇ ਹੈ। ਹਾਲ ਹੀ ਦੇ ਵਿੱਚ ਹਨੀ ਸਿੰਘ ਨੇ ਆਪਣੀ ਐਲਬਮ ਗਲੋਰੀ ਦੇ ਨਾਲ ਵਾਪਸੀ ਕੀਤੀ ਹੈ ਤੇ ਤੁਹਾਨੂੰ ਦੱਸ ਦਈਏ ਕਿ ਇਸ ਸੰਬੰਧ ਦੇ ਵਿੱਚ ਦ ਲੱਲਨਟੌਪ ਦੇ ਨਾਲ ਉਹਨਾਂ ਨੇ ਇੰਟਰਵਿਊ ਕੀਤੀ। ਇਸ ਇੰਟਰਵਿਊ ਦੇ ਵਿੱਚ ਉਹਨਾਂ ਨੇ ਆਪਣੀ ਜ਼ਿੰਦਗੀ ਨਾਲ ਜੁੜੀਆਂ ਕੁਝ ਅਣਸੁਣੀਆਂ ਗੱਲਾਂ ਸਾਂਝੀਆਂ ਕੀਤੀਆਂ ਤੇ ਜਦੋਂ ਉਹਨਾਂ ਤੋਂ ਇੱਕ ਸਵਾਲ ਪੁੱਛਿਆ ਗਿਆ ਕਿ ਉਹ ਫਿਊਚਰ ਦੇ ਵਿੱਚ ਕਦੇ ਬਾਦਸ਼ਾਹ, ਰਫਤਾਰ ਅਤੇ ਮਾਫੀਆ ਮੁੰਡੀਰ ਦੇ ਨਾਲ ਕੰਮ ਕਰਨਗੇ, ਤਾਂ ਇਸ ਤੇ ਹਨੀ ਸਿੰਘ ਨੇ ਕਿਹਾ ਕਿ ਮੈਂ ਰਫਤਾਰ ਨਾਲ ਕੰਮ ਕਰਨ ਬਾਰੇ ਸੋਚ ਸਕਦਾ ਹਾਂ, ਪਰ ਮੈਂ ਜ਼ਿੰਦਗੀ ਦੇ ਵਿੱਚ ਕਦੇ ਵੀ ਬਾਦਸ਼ਾਹ ਦੇ ਨਾਲ ਕੰਮ ਨਹੀਂ ਕਰਾਂਗਾ। ਹਾਲਾਂਕਿ ਰਫਤਾਰ ਨੇ ਬਾਦਸ਼ਾਹ ਦੇ ਨਾਲੋਂ ਜ਼ਿਆਦਾ ਡਿਸ ਟਰੈਕ ਮੇਰੇ ਖਿਲਾਫ ਰਿਲੀਜ਼ ਕੀਤੇ ਹਨ। ਜਦੋਂ ਹਨੀ ਸਿੰਘ ਤੋਂ ਇਹ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਬਾਦਸ਼ਾਹ ਕਦੇ ਵੀ ਮਾਫੀਆ ਮੁੰਡੀਰ ਦਾ ਹਿੱਸਾ ਨਹੀਂ ਰਿਹਾ। ਹਨੀ ਨੇ ਕਿਹਾ ਕਿ ਪਰ ਮੈਂ ਰਫਤਾਰ ਦੀ ਇੱਜ਼ਤ ਕਰਦਾ, ਉਹ ਸਟਰੀਟ ਟੈਲੈਂਟ ਹੈ ਤੇ ਮੈਂ ਉਸ ਨੂੰ ਨਹੀਂ ਚੁੱਕਿਆ। ਹਨੀ ਸਿੰਘ ਨੇ ਕਿਹਾ ਕਿ ਰਫਤਾਰ ਦਿਲ ਦਾ ਬੁਰਾ ਨਹੀਂ ਹੈ, ਉਸਨੇ ਕਿਸੇ ਦੇ ਕਹਿਣ ਤੇ ਮੇਰੇ ਖਿਲਾਫ ਡਿਸ ਟਰੈਕ ਰਿਲੀਜ਼ ਕੀਤਾ ਸੀ। ਇਹ ਘਟਨਾ ਦਾ ਜ਼ਿਕਰ ਕਰਦੇ ਹੋਏ ਹਨੀ ਸਿੰਘ ਨੇ ਕਿਹਾ ਕਿ ਮੈਂ ਇੱਕ ਵਾਰ ਫਲਾਈਟ 'ਚ ਸਵਾਰ ਹੋਇਆ ਸੀ, ਪਿੱਛੇ ਤੋਂ ਪਾਜੀ ਦੀ ਆਵਾਜ਼ ਆਈ ਤੇ ਮੈਂ ਸੋਚਿਆ ਕਿ ਕੋਈ ਫੈਨ ਹੋਣਾ, ਇਹ ਰਫਤਾਰ ਸੀ। ਆਪਣੀ ਪਤਨੀ ਦੇ ਨਾਲ ਉਸਨੇ ਮੇਰੇ ਤੋਂ ਮੁਆਫੀ ਮੰਗੀ ਅਤੇ ਕਿਹਾ ਕਿ ਪਾਜੀ, ਮੈਂ ਦੁਬਾਰਾ ਕੋਈ ਗਲਤੀ ਨਹੀਂ ਕਰਾਂਗਾ। ਮੈਂ ਕਿਹਾ ਕਿ ਕੋਈ ਗੱਲ ਨਹੀਂ, ਇੰਜੋਏ ਕਰੋ। 6 ਮਹੀਨਿਆਂ ਦੇ ਬਾਅਦ ਉਸਨੇ ਮੇਰੇ ਖਿਲਾਫ ਇੱਕ ਡਿਸ ਟਰੈਕ ਰਿਲੀਜ਼ ਕੀਤਾ ਸੀ। ਮੈਂ ਉਸ ਵਿਅਕਤੀ ਬਾਰੇ ਕੀ ਕਹਾਂ ਜੋ ਆਪਣੇ ਬਿਆਨਾਂ ਦਾ ਵੀ ਪੱਕਾ ਨਹੀਂ ਹੈ।